ਇਹ ਜਿਹੜੀ ਮੁਹਿੰਮ ਹੈ ਸਾਡੀ ਹੁਣ ਅ, Muktsar ਸਾਹਿਬ ਪਹੁੰਚੀ ਹੈ ਜੀ। ਬੜੀ ਪਵਿੱਤਰ ਧਰਤੀ ਆ, ਅ, ਗੁਰੂਆਂ ਦੀ ਅ, ਚਰਨ ਛੋਹ ਪ੍ਰਾਪਤ ਧਰਤੀ ਹੈ ਤੇ ਇੱਥੇ ਨਸ਼ਿਆਂ ਦਾ ਬੋਲਬਾਲਾ ਹੋਵੇ, ਇਹ ਗੱਲ ਮਤਲਬ ਜਿਹੜੀ ਹੈਗੀ ਆ ਅ, ਕਿਤੇ ਨਾ ਕਿਤੇ ਜਿਹੜੀ ਸੀਗੀ ਸਾਨੂੰ ਸਾਰਿਆਂ ਨੂੰ ਰੜਕਦੀ ਵੀ ਸੀ ਔਰ ਅਸੀਂ ਚਾਹੁੰਦੇ ਸੀ, ਔਰ ਉਹ ਸਮਾਂ ਹੁਣ ਆ ਗਿਆ ਗੁਰੂ ਦੇ ਆਸ਼ੀਰਵਾਦ ਦੇ ਨਾਲ ਕਿ ਆਪਾਂ ਪੰਜਾਬ ਨੂੰ ਜਿਹੜਾ ਹੈਗਾ ਨਸ਼ਾ ਮੁਕਤ ਕਰਨਾ ਔਰ ਪੱਕਾ ਇਰਾਦਾ ਕਰਕੇ ਉਹਦੇ ਵਿੱਚ ਅ, ਅਸੀਂ ਇਹ ਕਰ ਰਹੇ ਹਾਂ ਜੀ ਕਿ ਜਿਹੜਾ ਬੰਦਾ ਕੋਈ ਨਸ਼ਾ ਕਰਦਾ ਕਿਸੇ ਨਾ ਕਿਸੇ ਵਜ੍ਹਾ ਦੇ ਨਾਲ, ਅ, ਕਿਸੇ ਵੀ ਕਰਕੇ ਉਹ ਨਸ਼ੇ ਦੀ ਦਲਦਲ ਦੇ ਵਿੱਚ ਫਸ ਗਿਆ, ਉਹਨਾਂ ਨੂੰ ਬਾਹਰ ਕੱਢਣਾ, ਉਹਨਾਂ ਦੀ ਮਦਦ ਕਰਨੀ ਹੈ, ਉਹਨਾਂ ਦੇ ਪਰਿਵਾਰ ਨਾਲ ਸਿੰਪਥੀ ਹੈ, ਉਹਨਾਂ ਦਾ ਇਲਾਜ ਕਰਨਾ ਹੈ। ਇਲਾਜ ਕਰਨ ਤੋਂ ਬਾਅਦ ਉਹਨਾਂ ਨੂੰ ਜੇ ਟੀਕੇ ਲਾਉਂਦੇ ਆ ਤਾਂ ਗੋਲੀਆਂ ਤੇ ਗੋਲੀਆਂ ਛੁਡਾ ਕੇ ਫਿਰ ਉਹਨੂੰ ਕੋਈ ਕੋਈ ਨਾ ਕੋਈ ਕੰਮ ਸਿਖਾ ਕੇ ਕੰਮ ਨਾਲ ਜੋੜਨਾ ਉਹਨੂੰ, ਚਾਹੇ ਉਹਨੂੰ ਖੇਡਾਂ ਨਾਲ ਜੋੜੀਏ, ਚਾਹੇ ਉਹਨੂੰ ਪੜ੍ਹਾਈ ਨਾਲ ਜੋੜੀਏ, ਕੋਈ ਬੰਦਾ ਆਪਣਾ ਕੋਈ ਅਹ, ਜਿਹੜਾ ਹੈਗਾ ਕੰਮ ਸਿੱਖ ਲੇ, ਚਾਹੇ ਕਿਸੇ ਫੈਕਟਰੀ 'ਚ ਕੰਮ ਕਰਨ ਲੱਗ ਜੇ, ਕੋਈ ਸਰਕਾਰੀ ਨੌਕਰੀ ਲੈ ਲੇ, ਪ੍ਰਾਈਵੇਟ ਨੌਕਰੀ ਲੈ ਲੇ ਜਾਂ ਆਪਣਾ ਕੰਮ ਸ਼ੁਰੂ ਕਰ ਲੇ, ਤੇ ਉਹਨੂੰ ਉਹਨਾਂ ਦੀ ਹਰ ਤਰ੍ਹਾਂ ਹਰ ਸੰਭਵ ਕੋਸ਼ਿਸ਼ ਕਰਨਾ। ਤੇ ਦੂਜੇ ਪਾਸੇ ਜਿਹੜੇ ਨਸ਼ਾ ਵੇਚਣ ਵਾਲੇ ਆ, ਉਹਨਾਂ ਤੇ ਪੁਲਿਸ ਸਖਤੀ ਕਰ ਰਹੀ ਆ, ਹੋਰ ਸਖਤੀ ਕਰੇਗੀ ਉਹਨਾਂ ਨੂੰ। ਮਤਲਬ ਉਹਦਾ ਤੁਹਾਡੇ ਸਾਹਮਣੇ ਇੱਕ ਇਹ ਆਇਆ ਵੀ ਬਾਰਡਰ ਦੇ ਉੱਤੇ ਪਹਿਲਾਂ ਡਰੋਨ ਰਾਹੀਂ ਨਸ਼ਾ ਬਹੁਤ ਆਉਂਦਾ ਸੀ ਤੇ ਉਹਦੇ 'ਚ ਸੱਤਰ ਪਰਸੈਂਟ ਕਮੀ ਆਈ ਹੈ। ਅਹ ਹੁਣ ਜੇ ਕੋਈ ਡਰੋਨ ਤੇ ਨਸ਼ਾ ਆ ਵੀ ਜਾਵੇ, ਕੋਈ ਚੱਕਣ ਨਹੀਂ ਜਾਂਦਾ ਉਹਨੂੰ। ਕਿਸੇ ਬ- ਕਹਿੰਦੇ ਵੀ ਤੁਸੀਂ ਚੱਕਦੇ ਕਿਉਂ ਨਹੀਂ? ਹੁਣ ਕਹਿੰਦੇ ਜੀ ਅਸੀਂ ਇਸ ਕਰਕੇ ਨਹੀਂ ਚੱਕਦੇ ਵੀ ਪਿੱਛੋਂ ਗਿੱਟੇ ਸੇਕੇ ਜਾਂਦੇ ਆ ਸਾਡੇ, ਤੇ ਉਹਨੂੰ ਕੋਈ ਚੱਕਣ ਨਹੀਂ ਜਾਂਦਾ। ਤੇ ਉਹ ਅਹ, ਨਸ਼ੇ ਦੀ ਸਪਲਾਈ ਜਿਹੜੀ ਘੱਟ ਹੋਈ ਹੈ, ਉਹਦੇ ਵਿੱਚ ਕਿਸੇ ਨੂੰ ਕੋਈ ਦਿੱਕਤ ਨਾ ਆਵੇ, ਇਸ ਕਰਕੇ ਮੈਂ ਸਾਰੇ ਦੌਰੇ ਕਰ ਰਿਹਾ ਵੀ ਉਹਦੇ ਵਾਸਤੇ ਜਿਵੇਂ ਤੁਹਾਡੇ Muktsar ਸਾਹਿਬ 'ਚ ਉਹਨਾਂ ਨੇ ਕਿਹਾ ਵੀ ਤਿੰਨ ਚਾਰ ਜਗ੍ਹਾ ਤੇ ਹੋਰ ਸਾਨੂੰ ਜਿਹੜੇ ਹੈਗੇ ਆ ਡੀ ਐਡਿਕਸ਼ਨ ਸੈਂਟਰ ਜਾਂ ਜਿਹੜੀ ਹੋਰ ਫੈਸਿਲਿਟੇਸ਼ਨ ਸੈਂਟਰ ਹੈ, ਉਹ ਖੋਲ੍ਹੇ ਜਾਣ, ਜਿੱਥੋਂ ਓਟ ਸੈਂਟਰ। ਇਸ ਤੋਂ ਸਿਵਾਏ ਤੁਹਾਡੇ ਅਹ, ਮਤਲਬ ਜਿਹੜੇ ਪਹਿਲਾਂ Muktsar ਦੇ ਵਿੱਚ ਖਾਸ ਕਰਕੇ ਜਿਹੜੇ ਸੀਗੇ ਸਿਰਫ ਦਸ ਬਿਸਤਰਿਆਂ ਵਾਲੇ ਡੀ ਐਡਿਕਸ਼ਨ ਸੈਂਟਰ ਸੀਗੇ, ਛੋਟੇ ਦੇ ਵਿੱਚ ਰੀਹੈਬ ਸੈਂਟਰ ਵੀ ਤੁਹਾਡਾ ਬਹੁਤ ਵਧੀਆ ਨਹੀਂ ਕੰਮ ਕਰਦਾ ਸੀਗਾ। ਉਹਦੇ 'ਚ ਅਸੀਂ ਨਵਾਂ ਇਹ ਕਰ ਰਹੇ ਹਾਂ ਵੀ ਘੱਟੋ ਘੱਟ ਪੰਜਾਹ ਬਿਸਤਰਿਆਂ ਵਾਲੇ ਤੇ ਦੋ ਜਿਹੜੇ ਹੈਗੇ ਅਸੀਂ ਪੰਜਾਹ ਬਿਸਤਰਿਆਂ ਵਾਲੇ ਡੀ ਐਡਿਕਸ਼ਨ ਸੈਂਟਰ ਬਣਾਵਾਂਗੇ, ਇੱਕ ਵੱਡਾ rehabilitation centre with skill development, ਜਿਹਦੇ ਵਿੱਚ ਇਨ ਹਾਊਸ ਉੱਥੇ ਹੀ ਜਿਹੜਾ ਹੋਏਗਾ ਸਕਿੱਲ ਡਿਵੈਲਪਮੈਂਟ ਸੈਂਟਰ ਹੋਏਗਾ। ਤੇ ਇਹ ਸਾਰਾ ਜਿਹੜਾ ਹੈਗਾ ਇੱਕ ਸਾਰੇ ਮਹਿਕਮਿਆਂ ਦਾ ਜਿਹੜਾ ਜਿਹੜੀ ਇੱਕ ਟੀਮ ਹੈਗੀ ਆ, ਉਹ ਆਮ ਆਦਮੀ ਪਾਰਟੀ ਦੀ ਔਰ ਭਗਵੰਤ ਮਾਨ ਔਰ ਅਰਵਿੰਦ ਕੇਜਰੀਵਾਲ ਜੀ ਦੀ, ਜਿਹਦੇ ਚ ਮੈਂ ਵੀ ਉਹਦੇ ਚ ਲੀਡ ਰੋਲ ਚ ਹੈ ਔਰ ਸਾਡੇ ਡਿਪਟੀ ਕਮਿਸ਼ਨਰ ਜਾਂ ਅਫਸਰ ਵੀ ਹੋ ਗਏ ਔਰ ਸਾਡੇ ਐਮਐਲਏ ਸਾਹਿਬਾਨ ਵੀ ਹੋ ਗਏ। ਸਾਡੇ ਲੋਕਲ ਐਮਐਲਏ ਵੀ ਉਹ ਕਿਤੇ ਮਤਲਬ ਰਾਜਸਥਾਨ ਚ ਉਹਨਾਂ ਦੇ ਕੋਈ ਸ਼ਾਦੀ ਸੀ, ਫੈਮਿਲੀ ਫੰਕਸ਼ਨ ਤੇ ਗਏ ਹੋਏ ਆ ਉਹ। ਹੋਰ ਵੀ ਸਾਡੇ ਜਿਸ ਤਰ੍ਹਾਂ ਤੁਹਾਡੇ ਅਹ, ਜਿਹੜੇ ਲੋਕਲ ਦੋ ਤੁਹਾਡੇ ਮੰਤਰੀ ਵੀ ਅਸ ਆਪਣੇ ਬਹੁਤ ਵਧੀਆ ਰਿਪਰੈਜ਼ੈਂਟੇਸ਼ਨ ਹੈ ਤੁਹਾਡੀ, ਤੇ ਉਹਨਾਂ ਦੇ ਮਹਿਕਮੇ ਵੀ ਸਾਡੇ ਨਾਲ ਜਿਹੜਾ ਹੈਗਾ ਪੂਰੇ ਅਸੀਂ ਇਕੱਠੇ ਹੋ ਕੇ ਸਾਰੇ ਜਿਹੜੀ ਇਹ ਟੀਮ ਹੈ ਕੋਆਰਡੀਨੇਟਡ ਐਫਰਟ ਕਰ ਰਹੀ ਹੈ ਪੰਜਾਬ ਨੂੰ ਨਸ਼ਾ ਮੁਕਤ ਕਰਨ ਵਾਸਤੇ। ਇਹਦੇ ਵਾਸਤੇ ਨਵਾਂ ਬਹੁਤ ਕੁਝ ਕੀਤਾ ਜਾ ਰਿਹਾ ਕਿ ਪਿੰਡਾਂ 'ਚ ਖੇਡ ਦੇ ਮੈਦਾਨ ਬਣਾਉਣਾ, ਲਾਇਬ੍ਰੇਰੀਆਂ ਬਣਾਉਣਾ ਔਰ ਇੱਕ ਸਪੋਰਟ ਗਰੁੱਪ ਆ, ਚਾਹੇ ਉਹ ਅਲਕੋਹਲਿਕ ਅਨੋਨਿਮਸ ਦਾ ਹੋਵੇ, ਨਾਰਕੋਟਿਕ ਅਨੋਨਿਮਸ ਦਾ ਹੋਵੇ, ਔਰ ਹਰ ਪਿੰਡ ਦੇ ਵਿੱਚ ਜਿਹੜੇ ਸਾਡੇ village health nutrition sanitation committees, ਸਿਹਤ ਕਮੇਟੀਆਂ ਬਣਦੀਆਂ ਔਰ ਯੂਥ ਦੇ ਜਿਹੜੇ ਸਪੋਰਟ ਗਰੁੱਪ ਆ ਉਹ ਬਣਾਏ ਜਾ ਰਹੇ ਆ। ਉਹਦੇ ਵਾਸਤੇ ਪੂਰਾ ਇੱਕ ਪਾਰਟੀ ਦਾ ਜਿਹੜਾ ਪੈਰਲਲ ਸਟਰਕਚਰ ਆ ਕੰਮ ਕਰ ਰਿਹਾ ਤੇ ਕਿਸੇ ਪਾਸੇ ਕੋਈ ਜਿਹੜਾ ਹੈਗਾ ਕਿਸੇ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਆਉਣ ਦਿੱਤੀ ਜਾਏਗੀ। ਔਰ ਜਿਹੜੇ ਅਹ, ਜਿੰਨੇ ਅਸੀਂ ਨਵੇਂ ਸੈਂਟਰ ਬਣਾ ਰਹੇ ਹਾਂ, ਉਹਨਾਂ ਦੇ ਵਿੱਚ ਬਹੁਤ ਵਧੀਆ ਅ, ਉਹਨਾਂ ਨੂੰ ਉੱਥੇ ਕੰਮ ਵੀ ਸਿਖਾਵਾਂਗੇ, ਨਸ਼ਾ ਵੀ ਛੁਡਾਵਾਂਗੇ, ਯੋਗਾ ਕਰਾਵਾਂਗੇ, ਮੈਡੀਟੇਸ਼ਨ ਕਰਾਵਾਂਗੇ ਔਰ ਉਹਨਾਂ ਨੂੰ ਜਿਸ ਤਰ੍ਹਾਂ ਇਲੈਕਟ੍ਰੀਸ਼ੀਅਨ, ਪਲੰਬਿੰਗ, ਕਿਚਨ ਗਾਰਡਨਿੰਗ, ਉਹ ਤਾਂ ਕਿ ਉਹਨਾਂ ਨੂੰ ਕ੍ਰੀਏਟਿਵਲੀ ਜਿਹੜੇ ਬੰਦੇ ਹੈਗੇ ਆ, ਕਿਤੇ ਨਾ ਕਿਤੇ ਜਿਹੜਾ ਨਸ਼ਾ ਕਰਨ ਵਾਲਾ ਅ, ਬੰਦਾ ਹੁੰਦਾ ਨਾ ਜੀ, ਉਹ ਇੰਟੈਲੀਜੈਂਟ ਬੰਦਾ ਹੁੰਦਾ ਔਰ ਉਹਦੇ ਵਿੱਚ ਇੱਕ ਕ੍ਰੀਏਟੀਵਿਟੀ ਹੁੰਦੀ ਆ ਜਿਹੜੀ ਕਿ ਮਿਸਡਾਇਰੈਕਟਡ ਹੁੰਦੀ ਆ। ਔਰ ਪਹਿਲੀਆਂ ਜਿਹੜੀਆਂ ਅ, ਪਾਰਟੀਆਂ ਨੇ ਉਹਨੂੰ ਸਿਆਸੀ ਪੁਸ਼ਤ ਪਨਾਹੀ ਵੀ ਦਿੱਤੀ ਸੀ। ਨਸ਼ੇ ਦੇ ਜਿਹੜੇ ਸਮਗਲਰ ਸੀਗੇ, ਉਹਨਾਂ ਦੇ ਜਿਹੜੇ ਹੁੰਦੇ ਕੰਪੇਨ ਮੈਨੇਜਰ ਵੀ ਹੁੰਦੇ ਸੀ। ਤੇ ਅ, ਹੁਣ ਮਤਲਬ ਇੱਕ ਪੰਜਾਬੀ ਦਾ ਅਖਾਣ ਹੈ ਕਿ ਅ, ਪੱਕੀ ਬੱਦਲਾਂ ਦੀ ਛਾਂ ਕੋਈ ਨਾ ਔਰ ਹੁਣ ਪੰਜਾਬ ਵਿੱਚ ਨਸ਼ੇ ਦੀ ਮਾਂ ਕੋਈ ਨਾ। ਮੈਂ ਬੱਦਲਾਂ ਦੀ ਕਿਹਾ ਜੀ, ਕਿਤੇ ਮੈਨੂੰ ਮਿਸਕੋਟ ਨਾ ਕਰ ਦਿਓ ਫਿਰ ਉੱਧਰ, ਅ, ਮਤਲਬ ਕੰਨਾਂ ਲਾ ਦਿਓ, ਕੁਛ ਹੋਰ ਕਰ ਦਿਓ। ਤੇ ਅ, ਹਾਂ, ਕੋਈ ਐਵੇਂ ਹੋਰ ਕੋਈ ਐਵੇਂ ਕਿਸੇ ਨੂੰ ਚੁੱਭ ਜਾਏ, ਮੈਂ ਚੁੱਭਣ ਵਾਲੀ ਗੱਲ ਨਹੀਂ ਕਰਦਾ ਹੁੰਦਾ। ਤੇ ਹੁਣ ਇਹਨਾਂ ਦੀ ਸਿਆਸੀ ਪੁਸ਼ਤ ਪਨਾਹੀ ਖਤਮ ਕਰਤੀ ਆ। ਮੈਂ ਦਾਅਵੇ ਨਾਲ ਕਹਿ ਸਕਦਾ, ਅਰਵਿੰਦ ਕੇਜਰੀਵਾਲ ਜੀ ਔਰ ਭਗਵੰਤ ਮਾਨ ਜੀ ਨੇ ਪੰਜਾਬ ਦੇ ਵਿੱਚ ਕਿਸੇ ਕਿਸਮ ਦੀ ਕਿਸੇ ਵਾਸਤੇ ਕੋਈ ਰਿਆਇਤ ਨਹੀਂ ਹੈ। ਕੋਈ ਪੋਲੀਟੀਸ਼ੀਅਨ ਹੋਵੇ, ਕੋਈ ਅਫਸਰ ਹੋਵੇ, ਵੱਡੇ ਤੋਂ ਵੱਡਾ ਹੋਵੇ, ਜਿੰਨਾ ਮਰਜ਼ੀ ਵੱਡਾ ਹੋਵੇ। ਔਰ ਹੁਣ ਵੱਡਿਆਂ ਦੀ ਵਾਰੀ ਆਉਣ ਵਾਲੀ ਹੈ ਜੀ। ਪੈਡਲਰ ਜਿਹੜੇ ਆ ਫੜ ਲਏ ਆ ਜੀ ਅਸੀਂ, ਹੁਣ ਜਿਹੜੇ ਵੱਡੇ ਵੱਡੇ ਸਮਗਲਰ ਆ ਉਹਨਾਂ ਤੇ ਸ਼ਿਕੰਜਾ ਕੱਸਿਆ ਜਾ ਰਿਹਾ। ਆਉਣ ਵਾਲੇ ਦਿਨਾਂ 'ਚ ਉਹਨਾਂ ਦੀ ਸ਼ਾਮਤ ਆਉਣ ਵਾਲੀ ਹੈ। ਸੋ ਇਹ ਬੜਾ ਕਲੀਅਰ ਮੈਸੇਜ ਹੈ ਜੀ, ਜਿਹੜਾ ਬੰਦਾ ਨਸ਼ਾ ਕਰਦਾ ਉਹਦੇ ਨਾਲ ਹਮਦਰਦੀ ਆ, ਆਓ ਆਪਣਾ ਇਲਾਜ ਕਰਾਓ। ਤੇ ਜਿਹੜੇ ਬੰਦੇ ਵੇਚਣ ਵਾਲੇ ਆ, ਉਹਨਾਂ ਨੂੰ ਬੜਾ ਕਲੀਅਰ ਮੈਸੇਜ ਹੈ ਜੀ, ਉਹਨਾਂ ਨੂੰ ਉਹਨਾਂ ਦੇ ਪਿੱਛੇ ਪੁਲਿਸ ਹੈਗੀ ਆ ਜੀ। ਜਾਂ ਤਾਂ ਉਹ ਭੱਜ ਕੇ ਜੇਲ੍ਹ 'ਚ ਪਹੁੰਚਣਗੇ ਜੀ, ਜਾਂ ਉਹ ਅ, ਪੰਜਾਬ ਤੋਂ ਬਾਹਰ ਜਾਣਗੇ। ਤੇ ਜੇ ਕੋਈ ਬਾਹਲਾ ਅ, ਆਪਣੇ ਆਪ ਨੂੰ ਸਮਝ ਗਿਆ ਖੱਬੀ ਖਾਨ, ਫਿਰ ਉਹ ਸ਼ਾਇਦ ਕਿਤੇ ਮਤਲਬ ਕਿਤੇ ਹੋਰ ਉੱਪਰ ਹੀ ਪਹੁੰਚ ਜਾਵੇ। ਸੋ ਇਸ।